ਅੱਜ ਕੱਲ੍ਹ ਬਾਈ ਯੂਕੇ 'ਚ ਕੀ ਹੋ ਰਿਹਾ, ਕੀ ਨਵੇਂ ਜਿਹੜੇ ਵੀਰ ਭਾਈ ਨੇ ਉਹਨਾਂ ਨੂੰ ਆਉਣਾ ਚਾਹੀਦਾ, ਯੂਕੇ ਡਿਪੋਰਟ ਕਰਦਾ ਜਾ ਰਿਹਾ, ਤੇ ਕੀ ਨਵੇਂ ਮੁੰਡੇ ਇੱਥੇ ਅਹ, ਕੀ ਸਕਿੱਲ ਸਿੱਖ ਕੇ ਆਉਣ, ਤੇ ਬਾਕੀ ਦੇਸ਼ਾਂ ਵਾਲਾ ਜੋ ਹਾਲ ਆ ਕੀ ਯੂਕੇ 'ਚ ਉਹੀ ਹੋ ਰਿਹਾ? ਬਈ ਇਹ ਸਾਰੀਆਂ ਕਨਫਿਊਜ਼ਨਾਂ ਤੁਹਾਡੇ ਦਿਮਾਗ ਦੇ ਵਿੱਚ ਹੋਣਗੀਆਂ ਜਿਹੜੇ ਇੰਡੀਆ ਬੈਠੇ ਨੇ ਜਾਂ ਜਿਹੜੇ ਯੂਕੇ 'ਚ ਵੀ ਹੈਗੇ ਨੇ, ਕਿਉਂਕਿ ਆਪਾਂ ਸੋਸ਼ਲ ਮੀਡੀਆ ਤੇ ਬਹੁਤ ਕੁਝ ਦੇਖ ਰਹੇ ਹਾਂ। ਸੋ ਅੱਜ ਇਹ ਵੀਡੀਓ ਮੈਂ ਤੁਹਾਡੇ ਸਾਰਿਆਂ ਤੁਹਾਡੀ ਆ ਸਾਰੀ ਕੁਐਰੀ ਦੂਰ ਕਰਨ ਲਈ ਬਣਾ ਰਿਹਾ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਤੇ ਜਿਹੜੇ ਵੀਰ ਭਰਾ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੇਂ ਨਵੇਂ ਅਪਡੇਟਸ ਤੁਹਾਡੇ ਤੱਕ ਆਉਂਦੇ ਰਹਿਣ। ਸੋ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਯੂਕੇ ਨੂੰ ਲੈ ਕੇ ਬਹੁਤ ਜਿਹੜੀਆਂ ਨਫ਼ਰਤ ਭਰੀਆਂ ਗੱਲਾਂ ਆਪਾਂ ਸੁਣਦੇ ਆ ਰਹੇ ਹਾਂ ਨਾ ਸੋਸ਼ਲ ਮੀਡੀਆ ਤੇ, ਤੁਸੀਂ ਵੀ ਪੜ੍ਹੀਆਂ ਹੋਣਗੀਆਂ ਕਿ ਯੂਕੇ ਐ, ਯੂਕੇ ਐ। ਸੋ ਦੇਖੋ ਦੋਸਤੋ, ਜੇ ਤਾਂ ਤੁਸੀਂ ਰਹੋਗੇ ਇੱਥੇ ਦੋ ਨੰਬਰ ਹੀ, ਫਿਰ ਤਾਂ ਬਾਈ ਯੂਕੇ ਉਵੇਂ ਹੀ ਆ ਜਿਵੇਂ ਤੁਸੀਂ ਦੇਖਦੇ ਹੋ, ਠੀਕ ਹੈ। ਜੇ ਤੁਸੀਂ ਰਹੋਗੇ ਇੱਕ ਨੰਬਰ ਦੇ ਵਿੱਚ, ਇੱਕ ਨੰਬਰ ਵਾਲੇ ਵੀਜ਼ੇ 'ਚ ਆਉਂਦੇ ਹੋ, ਲੀਗਲ ਵੇ ਨਾਲ ਆਉਂਦੇ ਹੋ, ਤਾਂ ਫਿਰ ਬਾਈ ਯੂਕੇ ਵਰਗਾ ਕੰਟਰੀ ਨਹੀਂ ਹੈਗਾ, ਠੀਕ ਹੈ ਨਾ। ਸੋ ਮੈਂ ਆਪਣੀਆਂ ਸਾਰੀਆਂ ਵੀਡੀਓਜ਼ 'ਚ ਇਹੀ ਕਹਿ ਰਿਹਾ ਨਾ ਕਿ ਭਾਈ ਸਭ ਤੋਂ ਪਹਿਲਾਂ ਤਾਂ ਜਿਹੜੇ ਸਟੂਡੈਂਟ ਵੀਰ ਭਰਾ ਨੇ ਬਾਈ ਆਪਦੀ ਉਹ ਯੂਨੀਵਰਸਿਟੀ ਨਾ ਛੱਡਿਆ ਕਰੋ, ਕਿਉਂਕਿ ਯੂਨੀਵਰਸਿਟੀ ਛੱਡ ਦੇਣਾ ਤਾਂ ਸਾਰੇ ਹੀ ਮਤਲਬ ਡਗਮਗਾ ਜਾਂਦੀ ਤੁਹਾਡੀ ਲਾਈਫ। ਫਿਰ ਉਸ ਤੋਂ ਬਾਅਦ ਫਿਰ ਉਹੀ ਗੱਲਾਂ ਬਾਤਾਂ ਹੁੰਦੀਆਂ ਨੇ, ਡਿਪੋਰਟ ਇਹ ਵੋ ਹਨਾ, ਐਂਡ ਤੱਕ ਜਾਂਦੀਆਂ ਨੇ ਗੱਲਾਂ। ਸੋ ਇਹਨਾਂ ਦਾ ਕੋਈ ਹੱਲ ਨਹੀਂ ਹੈਗਾ। ਜਦੋਂ ਬਈ ਆਪਾਂ ਬੈਠੇ ਹੁੰਦੇ ਹਾਂ ਇੰਡੀਆ 'ਚ, ਆਪਾਂ ਏਜੰਟ ਲਵੇ ਜਾਂਦੇ ਹਾਂ, ਏਜੰਟ ਨੂੰ ਕਹਿੰਦੇ ਆ ਕਿ ਬਈ ਮੇਰਾ ਯੂਕੇ ਦਾ ਵੀਜ਼ਾ ਲਾ ਦੇ, ਭਾਵੇਂ ਤੁਸੀਂ ਬਾਰ੍ਹਵੀਂ ਵਾਲੇ ਭਾਵੇਂ ਤੁਸੀਂ ਗ੍ਰੈਜੂਏਸ਼ਨ ਵਾਲੇ ਹੋ ਨਾ, ਤਾਂ ਆਪਾਂ ਏਜੰਟ ਨਾਲ ਬਾਹਲੀ ਪੁੱਛ ਪੜਤਾਲ ਨਹੀਂ ਕਰਦੇ ਹੈਗੇ। ਏਜੰਟ ਨੂੰ ਕਹਿੰਦੇ ਹਾਂ ਮੇਰਾ ਵੀਜ਼ਾ ਲਾ ਦੇ। ਆਪਾਂ ਬਿਲਕੁਲ ਦਿਮਾਗ ਤੋਂ ਨਿਕੰਮੇ ਹੋਏ ਨੇ ਹੁੰਦੇ ਆ। ਆਪਾਂ ਨੂੰ ਬਸ ਹੁੰਦਾ ਬਸ ਵੀਜ਼ਾ ਲਾ ਕੇ ਕੇਰਾਂ ਕਿਸੇ ਕੋਈ ਮਰਜ਼ੀ ਤਰੀਕੇ ਨਾਲ ਮੈਨੂੰ ਕੇਰਾਂ ਪਹੁੰਚਾ ਦੇ ਉੱਥੇ ਯੂਕੇ, ਉਸ ਤੋਂ ਬਾਅਦ ਫਿਰ ਮੈਂ ਦੇਖੂੰਗਾ, ਠੀਕ ਹੈ। ਸੋ ਇਹ ਬਹੁਤ ਵੱਡੀ ਆਪਣੀ ਭੁੱਲ ਹੁੰਦੀ ਆ। ਕਿਤੇ ਤਾਂ ਬਾਈ ਆਪਾਂ ਕੋਈ ਪੰਜ ਰੁਪਏ ਦੀ ਜਾਂ ਦਸ ਰੁਪਏ ਦੀ ਚੀਜ਼ ਲੈਣ ਜਾਈਏ ਹਨਾ, ਉਹਦੇ ਬਾਰੇ ਆਪਾਂ ਦਸ ਵਾਰ ਪੁੱਛ ਪੜਤਾਲ ਕਰਦੇ ਆ ਕਿਸੇ ਦੁਕਾਨਦਾਰ ਤੋਂ ਵੀ ਬਾਈ ਚੱਲਦੀ ਆ ਇਹ, ਕਿਵੇਂ ਆ, ਇਹਦੀ ਕਿੰਨੀ ਚਿਰ ਦੀ ਗਾਰੰਟੀ ਆ। ਤੇ ਜਦੋਂ ਆਪਾਂ ਆਪਣਾ ਲਾਈਫ ਦਾ ਸੌਦਾ ਕਰਨ ਜਾਂਦੇ ਆ, ਉਦੋਂ ਆਪਾਂ ਗੂੰਗੇ ਬਣ ਜਾਂਦੇ ਆ ਜਮੀ। ਬਾਈ ਗੱਲਾਂ ਸੱਚੀਆਂ ਨੇ, ਮਿਰਚਾਂ ਵਾਂਗੂ ਜ਼ਰੂਰ ਲੱਗਣਗੀਆਂ, ਪਰ ਇਹ ਸੱਚ ਆ ਗੱਲ ਇਹ, ਠੀਕ ਹੈ। ਸੋ ਬਾਈ ਆਪਾਂ ਨੂੰ ਸੌ ਵਾਰ ਪੁੱਛ ਪੜਤਾਲ ਕਰਨੀ ਚਾਹੀਦੀ ਆ ਏਜੰਟ ਨੂੰ। ਮਤਲਬ ਇੰਨਾ ਕੁ ਤੁਸੀਂ ਉਹ ਕਰ ਦਿਓ ਕੁਐਸਚਨ ਪੁੱਛ ਪੁੱਛ ਕੇ ਕਿ ਉਹ ਸੋਚੇ ਯਾਰ ਜੇ ਮੈਂ ਇਹਨਾਂ ਨਾਲ ਪੰਗਾ ਲੈ ਲਿਆ, ਜੇ ਮੈਂ ਇਹਨਾਂ ਨਾਲ ਕੁਛ ਗਲਤ ਕਰ ਲਿਆ ਤਾਂ ਮੈਂ ਪਛਤਾਊਂਗਾ, ਏਜੰਟ ਇਹ ਸੋਚੇ, ਠੀਕ ਆ। ਸੋ ਇਹ ਆਪਣੀ ਮਾਨਸਿਕਤਾ ਹੋਣੀ ਚਾਹੀਦੀ ਹੈ, ਕਿਉਂਕਿ ਯਾਰ ਆਪਾਂ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਆਪਾਂ ਕਿਸ ਵੀਜ਼ੇ ਤੇ ਜਾ ਰਹੇ ਹਾਂ। ਗ੍ਰੈਜੂਏਸ਼ਨ ਤੇ ਜਾ ਰਹੇ ਹਾਂ, ਗ੍ਰੈਜੂਏਸ਼ਨ ਤੇ ਆਪਾਂ ਕਰਾਂਗੇ ਕੀ ਉੱਥੇ, ਤਿੰਨ ਸਾਲ ਆਪਾਂ ਫੀਸਾਂ ਭਰੀ ਚੱਲਾਂਗੇ, ਠੀਕ ਆ। ਪੋਸਟ ਗ੍ਰੈਜੂਏਸ਼ਨ ਤੇ ਆਉਂਦੇ ਹੋ ਜੇ ਤੁਸੀਂ, ਤਾਂ ਪੋਸਟ ਗ੍ਰੈਜੂਏਸ਼ਨ ਤੇ ਤੁਹਾਡੀ ਇੱਕ ਸਾਲ ਦੀ ਸਟੱਡੀ ਹੁੰਦੀ ਆ, ਛੇ ਕੁ ਮਹੀਨਿਆਂ ਦੀ ਤੁਹਾਡੀ ਫੀਸ ਭਰੀ ਹੁੰਦੀ ਆ, ਪੰਜਾਹ ਪਰਸੈਂਟ ਫੀਸ ਹਨਾ, ਪੰਜਾਹ ਤੁਸੀਂ ਇੱਥੇ ਆ ਕੇ ਕੱਢ ਲੈਂਦੇ ਹੋ। ਇੱਥੇ ਬਾਈ ਆ ਕੇ ਫੀਸ ਕੱਢੀ ਜਾ ਸਕਦੀ ਆ, ਇੱਥੇ ਆ ਕੇ ਫੀਸ ਕੱਢੀ ਜਾ ਸਕਦੀ ਹੈ ਸਿਰਫ ਉਹਨਾਂ ਲਈ ਜਿਹੜੇ ਬੰਦੇ ਕੰਮ ਕਰਦੇ ਨੇ। ਜਿਹੜੇ ਕਹਿੰਦੇ ਨੇ ਬਾਈ, ਜਿਹੜੇ ਫੋਨ ਤੇ ਬੈ- ਬੈਠੇ ਕਰੀ ਜਾਂਦੇ ਨੇ ਮੈਨੂੰ ਕੰਮ ਨਹੀਂ ਮਿਲਦਾ, ਕੰਮ ਨਹੀਂ ਮਿਲਦਾ, ਉਹਨਾਂ ਵਾਸਤੇ ਨਾ ਤਾਂ ਇੰਡੀਆ 'ਚ ਕੰਮ ਆ, ਨਾ ਯੂਕੇ 'ਚ ਕੰਮ ਆ, ਨਾ ਕਿਤੇ ਵੀ ਕੰਮ ਹੈ, ਠੀਕ ਆ। ਸੋ ਇਹ ਤਾਂ ਹੈ ਨਹੀਂ ਤੁਸੀਂ ਆਉਣ ਸਾਰ ਤੁਹਾਨੂੰ ਕੰਮ ਮਿਲ ਜੂਗਾ, ਬੈਠਾ ਬਿਠਾਇਆ ਹੋਊਗਾ। ਬਾਈ ਕੰਮ ਦੇ ਲਈ ਨਾ ਤੁਹਾਨੂੰ ਘਰੋਂ ਬਾਹਰ ਜਾਣਾ ਪਊਗਾ, ਠੀਕ ਹੈ। ਧੱਕੇ ਠੇਡੇ ਖਾਣੇ ਪੈਣਗੇ, ਠੋਕਰਾਂ ਖਾਣੀ ਪੈਣਗੀਆਂ, ਫੇਰ ਕਿਤੇ ਕੰਮ ਮਿਲੂਗਾ, ਠੀਕ ਹੈ। ਕਿਉਂਕਿ ਬਾਈ ਦੇਖੋ ਬੇਰੁਜ਼ਗਾਰੀ ਹਰੇਕ ਥਾਂ 'ਤੇ ਹੈਗੀ ਆ, ਬਟ ਜੇ ਤੁਸੀਂ ਜੈਨੂਅਨ ਵੇ ਨਾਲ ਜਾਓਗੇ, ਜੈਨੂਅਨ ਵੇ ਨਾਲ ਸਰਚ ਕਰੋਗੇ ਕੰਮ ਦੀ, ਆਨਲਾਈਨ ਜਾਂ ਆਫਲਾਈਨ ਦੋਨੋਂ ਤਰੀਕੇ ਨਾਲ, ਫਿਰ ਤੁਹਾਨੂੰ ਕੰਮ ਵੀ ਮਿਲੂਗਾ, ਸਾਰਾ ਕੁਝ ਹੋਊਗਾ, ਠੀਕ ਆ। ਸੋ ਜਿਹੜੇ ਨਵੇਂ ਆ ਰਹੇ ਨੇ, ਮੈਂ ਉਹਨਾਂ ਤੇ ਬਾਈ ਕੋਈ ਵੀ ਬੈਡ ਇਫੈਕਟ ਨਹੀਂ ਮੈਂ ਕਹੂੰਗਾ ਕਿ ਯੂਕੇ ਆਉਣ ਦਾ। ਇੱਕ ਨੰਬਰ 'ਚ ਆਓ, ਗੁੱਡ ਇਫੈਕਟ ਆ ਤੁਹਾਡਾ, ਠੀਕ ਆ। ਕੋਈ ਵੀ ਤੁਹਾਡੀ ਸਟੱਡੀ ਤੇ, ਤੁਹਾਡੇ ਕਰੀਅਰ ਤੇ ਕੋਈ ਬੈਡ ਇਫੈਕਟ ਨਹੀਂ ਹੈਗਾ ਯੂਕੇ ਰਿਲੇਟਡ, ਠੀਕ ਆ। ਸੋ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਨੇ ਸੋਸ਼ਲ ਮੀਡੀਆ ਤੇ, ਉਹਨਾਂ ਤੋਂ ਉਹਨਾਂ ਤੋਂ ਤੁਹਾਨੂੰ ਬਾਈ ਬਚਣ ਦੀ ਲੋੜ ਆ। ਮੈਂ ਤੁਹਾਨੂੰ ਸਿੱਧਾ ਹੀ ਕਹਿਣਾ, ਠੀਕ ਹੈ, ਜੋ ਵੀ ਤੁਹਾਨੂੰ ਕਹਿਣਾ ਕਿ ਯੂਕੇ ਚ ਆਹ ਹੋ ਰਿਹਾ, ਯੂਕੇ ਚ ਆਹ ਹੋ ਰਿਹਾ, ਬਾਈ ਕਿਸੇ ਦੀਆਂ ਗੱਲਾਂ 'ਚ ਨਾ ਆਓ, ਆਪਦੇ ਫੋਕਸ ਤੇ ਧਿਆਨ ਦਿਓ। ਜੇ
ਬਾਕੀ ਬਾਈ ਰਹੀ ਗੱਲ ਸਕਿੱਲ ਦੀ,
ਕਈ ਵੀਰ ਭਰਾ ਕਹਿੰਦੇ ਯਾਰ ਮੈਂ ਸਕਿੱਲ ਕੀ ਸਿੱਖ ਕੇ ਆਵਾਂ, ਸਕਿੱਲ ਕੀ ਸਿੱਖ ਕੇ ਆਵਾਂ। ਬਾਈ ਸਕਿੱਲ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਹਾਂ ਕਹੂੰਗਾ ਕਿ ਬਾਈ ਕੋਈ ਵੀ ਸਕਿੱਲ ਜੇ ਤੁਹਾਡੇ ਕੋਲ ਹੈਗੀ ਆ ਨਾ, ਤਾਂ ਤੁਸੀਂ ਇੱਥੇ ਮਾਰ ਨਹੀਂ ਖਾ ਸਕਦੇ ਹੈਗੇ, ਠੀਕ ਆ। ਤੇ ਸਭ ਤੋਂ ਵੱਡੀ ਮੈਂ ਸਕਿੱਲ ਕਹੂੰਗਾ, ਤੁਸੀਂ ਇੱਕ ਇੰਗਲਿਸ਼ ਕੰਟਰੀ 'ਚ ਜਾ ਰਹੇ ਹੋ, ਬ੍ਰਿਟਿਸ਼ ਕੰਟਰੀ 'ਚ ਜਾ ਰਹੇ ਹੋ, ਸਭ ਤੋਂ ਵੱਡੀ ਸਕਿੱਲ ਕੀ ਆ? ਤੁਹਾਡੀ ਕਮਿਊਨੀਕੇਸ਼ਨ ਸਕਿੱਲ, ਤੁਹਾਡੀ ਇੰਗਲਿਸ਼ ਲੈਂਗੁਏਜ ਵਧੀਆ ਹੋਣੀ ਚਾਹੀਦੀ ਆ। ਜੇ ਤੁਹਾਡੀ ਵਧੀਆ, ਮਤਲਬ ਵਧੀਆ ਤੋਂ ਵੀ ਜ਼ਿਆਦਾ ਵਧੀਆ, ਤਾਂ ਤੁਸੀਂ ਮਾਰ ਨਹੀਂ ਖਾ ਸਕਦੇ। ਭਾਵੇਂ ਤੁਹਾਡੀ ਕੋਈ ਇੱਥੇ ਵੀ ਕੁਐਰੀ ਹੈਗੀ ਆ ਤਾਂ ਮੈਨੂੰ ਤੁਸੀਂ ਇਹਦੇ ਕਮੈਂਟ ਸੈਕਸ਼ਨ 'ਚ ਵੀ ਦੱਸ ਸਕਦੇ ਹੋ, ਮੈਂ ਹਰੇਕ ਦਾ ਕਮੈਂਟ ਰਿਪਲਾਈ ਜ਼ਰੂਰ ਕਰਦਾ ਹੁੰਦਾ। ਇਹਨਾਂ ਗੱਲਾਂ ਬਾਤਾਂ ਨਾਲ ਮੈਂ ਵੀਡੀਓ ਨੂੰ ਸਮਾਪਤ ਕਰਦਾ, ਮਿਲਾਂਗੇ ਅਗਲੀ ਵੀਡੀਓ 'ਚ, ਤੇ ਖੁਸ਼ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ ਜੀ।